भारतीय जनता पार्टी जिंदाबाद। श्री नरेंद्र भाई मोदी
जिंदाबाद।
ਯਾਰ, ਇੱਕ ਪਾਸੇ ਹੋ ਜਾਓ ਯਾਰ ਸਾਰੇ।
जिंदाबाद। नरेंद्र भाई मोदी जिंदाबाद। भारतीय जनता पार्टी जिंदाबाद। भारतीय जनता पार्टी जिंदाबाद। बीजेपी जिंदाबाद। बीजेपी जिंदाबाद। भारतीय जनता पार्टी जिंदाबाद। भाई नरेंद्र मोदी जिंदाबाद। बीजेपी जिंदाबाद। ਖਿੱਚਣ ਤੇ ਹੋ ਗਏ ਇੱਧਰ। ਜੈ ਸ਼੍ਰੀ ਰਾਮ। ਜੈ ਸ਼੍ਰੀ ਰਾਮ। भारतीय जनता पार्टी जिंदाबाद। भारतीय जनता पार्टी जिंदाबाद। श्री नरेंद्र भाई मोदी जिंदाबाद। श्री नरेंद्र भाई मोदी जिंदाबाद। श्री नरेंद्र भाई मोदी जिंदाबाद। अमित शाह जी जिंदाबाद। नरेंद्र भाई मोदी जिंदाबाद। नरेंद्र भाई मोदी जिंदाबाद।
ਚਲੋ ਆ ਜਾ ਯਾਰ, ਬਾਈਟ ਕਰ ਲਈਏ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਬੀਜੇਪੀ ਹਰਿਆਣੇ 'ਚ ਤੀਜੀ ਵਾਰ ਸਰਕਾਰ ਬਣਾਈ, ਬਹੁਤ ਵਧੀਆ ਜਿੱਤ ਨਾਲ ਲੋਕਾਂ ਨੇ ਵਿਸ਼ਵਾਸ ਦਿਖਾਇਆ ਬੀਜੇਪੀ ਤੇ। ਅੱਜ ਕਾਂਗਰਸ ਨੇ ਸਵੇਰੇ ਹੀ ਪਟਾਕੇ ਚਲਾ ਤੇ ਤਿਆਰੀ ਪੂਰੇ ਢੋਲ ਢਾਲ ਨਾਲ ਕਿ ਅਸੀਂ ਜਿੱਤਾਂਗੇ, ਪਰ ਹਰਿਆਣੇ ਦੇ ਲੋਕਾਂ ਨੇ ਦਿਖਾਇਆ ਬੀਜੇਪੀ ਦੇ ਵਿਸ਼ਵਾਸ, ਜੋ ਕਿ ਤੀਜੀ ਵਾਰ ਅੱਜ ਸਰਕਾਰ ਬਣਾਈ। ਸਾਰੇ ਇੰਡੀਆ ਦੇ ਵਿੱਚ ਬੀਜੇਪੀ ਬਹੁਤ ਖੁਸ਼ੀ ਮਨਾ ਰਹੀ ਹੈ ਕਿ ਹਰਿਆਣੇ ਵਿੱਚ ਤੀਜੀ ਵਾਰ ਸਰਕਾਰ ਬਣੀ। ਮੋਦੀ ਦੀਆਂ ਨੀਤੀਆਂ ਕਰਕੇ ਲੋਕਾਂ ਨੇ ਵਿਸ਼ਵਾਸ ਜਤਾਇਆ ਬੀਜੇਪੀ ਦੇ, ਜੋ ਕਿ ਬੀਜੇਪੀ ਨੂੰ ਐਤਕੀ ਤੀਜੀ ਵਾਰ ਫਿਰ ਸਰਕਾਰ ਬਣਾਇਆ। ਬਹੁਤ ਹੀ ਜ਼ਿਆਦਾ ਖੁਸ਼ੀ ਮਨਾਈ ਗਈ, ਜੋ ਕਿ ਖਾਸ ਕਰਕੇ ਪੰਜਾਬ ਵਿੱਚ ਬੀਜੇਪੀ ਨੇ ਬਹੁਤ ਖੁਸ਼ੀ ਮਨਾਈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੀ, ਆਮ ਆਦਮੀ ਪਾਰਟੀ ਜਿਵੇਂ ਉੱਥੇ ਹਰਿਆਣਾ 'ਚ ਆਪਦਾ ਖਾਤਾ ਵੀ ਨਹੀਂ ਖੋਲ ਸਕੀ, ਇਹਨੂੰ ਕਿਵੇਂ ਦੇਖਦੇ ਹੋ?
ਆਮ ਪਾਰਟੀ ਜੋ ਕਿ ਪੰਜਾਬ ਦਾ ਦਿਖਾ ਰਹੀ ਚਾਰਟ, ਜੋ ਕੰਮ ਉਹਨਾਂ ਨੇ ਕੀਤਾ ਹਰਿਆਣੇ 'ਚ ਦਿਖਾ ਰਹੇ ਸੀ। ਲੋਕਾਂ ਨੇ ਦੇਖਿਆ ਕਿ ਪੰਜਾਬ 'ਚ ਕੁਝ ਨਹੀਂ ਹੋ ਰਿਹਾ, ਇਹ ਖਾਲੀ ਹੈਗਾ, ਇੱਕ ਸਿਰਫ ਦਿਖਾਣ ਜੋਗੇ ਹੀ ਹੈ, ਕੁਝ ਕਰਦੇ ਹੈ ਨਹੀਂ। ਲੋਕਾਂ ਨੇ ਵਿਸ਼ਵਾਸ ਜਮਾਂ ਨਹੀਂ ਕੀਤਾ, ਇਸ ਕਰਕੇ ਕੋਈ ਵੀ ਉਹਨਾਂ ਦੀ ਸੀਟ ਨਹੀਂ ਆਈ, ਜ਼ੀਰੋ ਰਹਿ ਗਏ, ਜੋ ਕਿ ਜ਼ੀਰੋ ਹੈਗੀ ਆਮ ਪਾਰਟੀ। ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਹਾਂਜੀ, ਕੀ ਕਹਿਣਾ ਅੱਜ?
ਅੱਜ ਸਾਡੇ ਲਈ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰ ਹਰਿਆਣੇ ਦੇ ਵਿੱਚ ਸਰਕਾਰ ਬਣੀ ਹੈ। ਮਾਣਯੋਗ ਸ਼੍ਰੀ ਨਰਿੰਦਰ ਮੋਦੀ ਜੀ, ਖੱਟਰ ਸਾਹਿਬ, ਅਮਿਤ ਸ਼ਾਹ ਸਾਹਿਬ, ਸੈਣੀ ਸਾਹਿਬ ਦੀ ਅਗਵਾਈ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਤੇ ਵਿਸ਼ਵਾਸ ਜਤਾਇਆ ਤੇ ਪੂਰਨ ਬਹੁਮਤ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਜੋ ਮੋਦੀ ਜੀ ਦੀਆਂ ਨੀਤੀਆਂ, ਗਰੀਬ ਕਲਿਆਣ ਅੰਨ ਯੋਜਨਾ, ਆਵਾਸ ਯੋਜਨਾ, ਆਯੁਸ਼ਮਾਨ ਭਾਰਤ ਕਾਰਡ ਯੋਜਨਾ, ਜੋ ਸਕੀਮਾਂ ਮੋਦੀ ਜੀ ਵੱਲੋਂ ਚਲਾਈਆਂ ਗਈਆਂ, ਉਹਨਾਂ ਦਾ ਗਰੀਬ ਲੋਕਾਂ ਨੂੰ, ਆਮ ਲੋਕਾਂ ਨੂੰ ਬਹੁਤ ਬੈਨੀਫਿਟ ਹੋਇਆ ਤੇ ਜੋ ਚੰਗਾ ਪ੍ਰਸ਼ਾਸਨ ਭਾਰਤੀ ਜਨਤਾ ਪਾਰਟੀ ਨੇ 10 ਸਾਲਾਂ ਦੇ ਵਿੱਚ ਹਰਿਆਣੇ ਦੇ ਵਿੱਚ ਦਿੱਤਾ। ਜੋ ਹੁੱਡੇ ਨੇ ਗੁੰਡਾਗਰਦੀ ਚਲਾਈ ਹੋਈ ਸੀ, ਪਰਚੀ ਟੈਕਸ ਚਲਾਇਆ ਸੀ, ਖਰਚੀ ਟੈਕਸ ਚਲਾਇਆ ਹੋਇਆ ਸੀ, ਉਹਦੇ ਤੋਂ ਹਰਿਆਣੇ ਦੇ ਲੋਕਾਂ ਨੂੰ ਮੁਕਤੀ ਦਵਾਈ ਆ, ਜਿਸ ਕਰਕੇ ਭਾਰਤੀ ਜਨਤਾ ਪਾਰਟੀ ਦੀ ਤੀਜੀ ਵਾਰ ਸਰਕਾਰ ਬਣੀ।
ਆਮ ਆਦਮੀ ਪਾਰਟੀ ਪੰਜਾਬ ਦੀ ਤਰਜ਼ ਤੇ ਪੰਜਾਬ ਨੂੰ ਸੈਂਪਲ ਦਿਖਾ ਕੇ ਹਰਿਆਣਾ 'ਚ ਵੋਟ ਮੰਗ ਰਹੀ ਸੀ।
ਪੰਜਾਬ ਦਾ ਸੈਂਪਲ ਤੁਸੀਂ ਦੇਖ ਹੀ ਰਹੇ ਹੋ, ਬੀਬੀਆਂ ਉਡੀਕ ਰਹੀਆਂ 1000 ਰੁਪਇਆ ਖਾਤੇ 'ਚ ਕਦੋਂ ਆਊਗਾ। ਭਰਾ ਭੈਣ ਗਲੀ ਤੋਂ ਬਾਹਰ ਜਾਂਦੇ ਆ, ਕਿਸੇ ਦੀ ਚੈਨ ਲਹਿ ਜਾਂਦੀ ਹੈ, ਭੈਣ ਦਾ ਪਰਸ ਖੋਹ ਜਾਂਦਾ। ਕਾਨੂੰਨ ਵਿਵਸਥਾ ਤੋਂ ਲੋਕ ਨਿਆਂ ਮੰਗ ਮੰਗ ਕੇ, ਧਰਨੇ ਮੁਜ਼ਾਹਰੇ ਲਾ ਲਾ ਕੇ ਕਾਰਵਾਈਆਂ ਕਰਾਉਂਦੇ ਆ। ਤੁਸੀਂ ਦੇਖ ਹੀ ਰਹੇ ਹੋ ਪੰਜਾਬ ਦਾ ਮਾਡਲ, ਤੁਸੀਂ ਦੇਖ ਰਹੇ ਹੋ ਪੰਜਾਬ ਦੇ ਨੌਜਵਾਨ ਨੌਕਰੀ ਲਈ ਤਰਾਹ ਤਰਾਹ ਕਰ ਰਹੇ ਆ। ਤੁਸੀਂ ਦੇਖ ਰਹੇ ਹੋ ਕਿ ਰੁਜ਼ਗਾਰ ਦੇ ਸਾਧਨ ਪੈਦਾ ਕਰਨ ਵਾਲੀ, ਝੂਠੇ ਲਾਰੇ ਲਾ ਕੇ ਸੱਤਾ 'ਚ ਆਉਣ ਵਾਲੀ ਸਰਕਾਰ ਅੱਜ ਰੁਜ਼ਗਾਰ ਦੇ ਨਾਂ ਤੇ, ਚੰਗੀ ਕਾਨੂੰਨ ਵਿਵਸਥਾ ਦੇ ਨਾਂ ਤੇ, ਨੌਜਵਾਨਾਂ ਤੋਂ ਨਸ਼ਾ ਮੁਕਤ ਕਰਨ ਦੇ ਨਾਂ ਤੇ ਅੱਜ ਚੁੱਪ ਬੈਠੀ ਹੈ।
ਅੱਜ ਮੈਂ ਵੇਖਿਆ ਕਿ ਕਾਂਗਰਸ ਵੱਲੋਂ ਕਿਤੇ ਕਿਤੇ ਪਹਿਲਾਂ ਹੀ ਜਿਹੜੀ ਆਪਣੀ ਜਿੱਤ ਮਨਾਈ ਜਾ ਰਹੀ ਸੀ, ਕੀ ਕਹਿਣਾ ਹੈ?
ਦੇਖੋ ਜੀ, ਸਿਆਣੇ ਕਹਿੰਦੇ ਆ ਵੀ ਜਦੋਂ ਦੀਵਾਲੀ ਆਵੇ ਪਟਾਕੇ ਉਦੋਂ ਹੀ ਚਲਾਉਣੇ ਚਾਹੀਦੇ ਆ। ਕਈਆਂ ਦੇ ਪਹਿਲਾਂ ਹੀ ਚੱਲ ਜਾਂਦੇ। ਉਹ ਹਾਲ ਅੱਜ ਕਾਂਗਰਸ ਨਾਲ ਹੋਇਆ। ਸਵੇਰੇ ਉੱਠਦਿਆਂ ਸਾਰ ਹੀ ਇਹਨਾਂ ਨੇ ਪਟਾਕੇ ਚਲਾਤੇ ਤੇ ਭੰਗੜੇ ਪਾਤੇ, ਕਿਤੇ ਅਸੀਂ ਜਿੱਤ ਗਏ। ਤੇ ਸੋ ਉਹ ਦੀਵਾਲੀ ਵਾਲੀ ਕਹਾਵਤ ਕਾਂਗਰਸ ਤੇ ਰਾਹੁਲ ਗਾਂਧੀ ਤੇ ਲੱਗੀ ਆ, ਉਹਦੇ ਤਾਂ ਪਹਿਲਾਂ ਹੀ ਚੱਲੇ ਵੇ ਆ। ਤੇ ਉਹ ਪਟਾਕੇ ਅੱਜ ਜਿਹੜੇ ਜਨਤਾ ਨੇ ਚਲਾ ਕੇ ਵਿਖਾਤੇ। ਹਰਿਆਣੇ ਦੀ ਜਨਤਾ ਨੇ ਮੋਦੀ ਸਾਹਿਬ ਦੇ ਨਾਲ ਆਪਦਾ ਵਿਸ਼ਵਾਸ ਪ੍ਰਗਟ ਕੀਤਾ। ਅਸੀਂ ਲੋਕਾਂ ਦੇ ਚਰਨਾਂ 'ਚ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ, ਸਾਡੀ ਲੀਡਰਸ਼ਿਪ ਦੇ ਚਰਨਾਂ 'ਚ ਕੋਟੀ-ਕੋਟੀ ਪ੍ਰਣਾਮ ਕਰਦੇ ਹਾਂ, ਜਿਨ੍ਹਾਂ ਨੇ ਲੋਕਾਂ ਦਾ ਸੋਚਿਆ, ਜੋ ਯੋਜਨਾ ਮੋਦੀ ਸਾਹਿਬ ਨੇ ਚਲਾਈਆਂ ਤੇ ਜਨਤਾ ਨੇ ਉਹਦਾ ਭਰਪੂਰ ਸਵਾਗਤ ਕਰਕੇ ਭਾਰਤੀ ਜਨਤਾ ਪਾਰਟੀ ਨੂੰ ਤੀਜੀ ਵਾਰ ਮੌਕਾ ਦਿੱਤਾ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।